ਹਿਮਾਚਲ ਦੇ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬਰਸਾਤ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਹਿਮਾਚਲ ਦੀ ਤਾਂ ਹਿਮਾਚਲ ਦੇ ਵਿੱਚ ਲਗਾਤਾਰ ਕੁਦਰਤ ਦਾ ਕਹਿਰ ਵੀ ਜਾਰੀ ਹੈ। ਹਿਮਾਚਲ 'ਚ ਜਿੱਥੇ ਕਦੀ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਤੇ ਕਦੀ ਭਾਰੀ ਬਰਸਾਤ ਕਾਰਨ ਕਿਤੇ ਲੈਂਡਸਲਾਈਡ ਹੋ ਰਹੀ ਹੈ ਤੇ ਅਜਿਹੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਤੇ ਜੇਕਰ ਤਾਜ਼ਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਮੰਡੀ ਦੇ ਵਿੱਚ ਜਿੱਥੇ ਬੱਦਲ ਫਟਣ ਕਰਕੇ ਭਾਰੀ ਨੁਕਸਾਨ ਹੋਇਆ ਤੇ ਅੱਜ ਤਸਵੀਰਾਂ ਜਿਹੜੀਆਂ ਨੇ ਉਹ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਚੰਬਾ ਦੇ ਵਿੱਚ ਲੈਂਡਸਲਾਈਡ ਹੋਈ ਹੈ ਤੇ ਮੁੱਖ ਮਾਰਗ ਜਿਹੜਾ ਚੰਬੇ ਨੂੰ ਜਾਣ ਵਾਲਾ ਉਹ ਪੂਰੇ ਤਰੀਕੇ ਦੇ ਨਾਲ ਬਲੌਕ ਹੋ ਗਿਆ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰੋਡ ਹੈ ਚੰਬਾ ਦੇ ਨਾਲ ਕਨੈਕਟ ਕਰਦਾ ਹੈ, ਤਾਂ ਇਸ ਦੇ ਉੱਤੇ ਲੈਂਡਸਲਾਈਡ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਪੱਥਰ ਜਿਹੜਾ ਨੇ ਉਹ ਰਸਤੇ ਦੇ ਵਿੱਚ ਆ ਗਏ ਨੇ, ਜਿਸ ਕਰਕੇ ਪੂਰਾ ਮੁੱਖ ਮਾਰਗ ਜਿਹੜਾ ਉਹ ਬੰਦ ਹੋ ਗਿਆ ਹੈ। ਨਕਰੋੜਾ ਚਾਜੂ ਰੋਡ ਇਹ ਜਿਹੜਾ ਜਿੱਥੇ ਪੂਰੀ ਘਟਨਾ ਵਾਪਰੀ ਹੈ। ਤਾਂ ਇਸ ਸਭ ਦੇ ਦਰਮਿਆਨ ਜਿੱਥੇ ਇੱਕ ਪਾਸੇ ਸਾਰੀ ਆਵਾਜਾਈ ਠੱਪ ਹੋਈ ਹੈ ਤੇ ਉਸ ਸਭ ਦੇ ਦਰਮਿਆਨ ਇੱਕ ਵੀਡੀਓ ਜਿਹੜੀ ਹੈ ਖਾਸੀ ਵਾਇਰਲ ਹੋ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਨੌਜਵਾਨ ਜੋ ਗੁੱਜਰ ਸਮਾਜ ਦੇ ਨਾਲ ਸੰਬੰਧਿਤ ਹੈ ਤਾਂ ਸਿਰ ਦੇ ਉੱਤੇ ਮੋਟਰਸਾਈਕਲ ਰੱਖ ਕੇ ਜਿਹੜਾ ਉਹ ਪੱਥਰਾਂ ਵਾਲਾ ਰਾਹ ਜਿਹੜਾ ਉਹ ਪਾਰ ਕਰਕੇ ਦੂਸਰੇ ਪਾਸੇ ਆ ਰਿਹਾ ਹੈ, ਕਿਉਂਕਿ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਿਸ ਸਮੇਂ ਨੌਜਵਾਨ ਦੂਸਰੇ ਪਾਸੇ ਖੜੇ ਸੀ ਤਾਂ ਉਸ ਸਮੇਂ ਲੈਂਡਸਲਾਈਡ ਹੋ ਗਈ। ਗਨੀਮਤ ਰਹੀ ਹੈ ਕਿ ਹਜੇ ਤੱਕ ਕਿਸੇ ਜਾਨੀ ਨੁਕਸਾਨ ਦੀ ਖਬਰ ਜਿਹੜੀ ਹੈ ਉਹ ਨਹੀਂ ਆਈ, ਪਰ ਪ੍ਰਸ਼ਾਸਨ ਪੱਬਾ ਭਾਰ ਹੈ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਰਸਤਾ ਖੋਲ੍ਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਚੰਬਾ ਦੇ ਇਲਾਕੇ ਦੇ ਵਿੱਚ ਵੀ ਕਈ ਸੈਲਾਨੀ ਜਿਹੜਾ ਨੇ ਉਹ ਫਸੇ ਹੋਏ ਨੇ। ਤਾਂ ਜਦੋਂ ਵੀ ਹਿਮਾਚਲ ਦੇ ਵਿੱਚ ਅਜਿਹੀ ਸਥਿਤੀ ਪੈਦਾ ਹੁੰਦੀ ਹੈ ਤਾਂ ਪ੍ਰਸ਼ਾਸਨ ਦੀ ਪਹਿਲੀ ਜੇਕਰ ਮੁੱਖ ਪ੍ਰਾਇਓਰਟੀ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੀ ਪਹਿਲੀ ਪ੍ਰਾਇਓਰਟੀ ਸੈਲਾਨੀਆਂ ਦੀ ਰਹਿੰਦੀ ਹੈ ਕਿ ਸੈਲਾਨੀਆਂ ਨੂੰ ਜਲਦੀ ਤੋਂ ਜਲਦੀ ਸੇਫ ਸਾਈਡ ਦੇ ਵਿੱਚ ਭੇਜਿਆ ਜਾਵੇ ਜਾਂ ਫਿਰ ਕਿਸੇ ਮੈਦਾਨੀ ਇਲਾਕੇ ਦੇ ਵਿੱਚ ਭੇਜਿਆ ਜਾਵੇ। ਤਾਂ ਚੰਬਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਚੰਬਾ ਦੀਆਂ ਵਿੱਚ ਇਹ ਜਿਹੜੀ ਘਟਨਾ ਉਹ ਵਾਪਰੀ ਹੈ, ਤਾਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਲੈਂਡਸਲਾਈਡ ਹੋਈ ਹੈ, ਪੱਥਰ ਜਿਹੜਾ ਨੇ ਉਹ ਸੜਕ ਤੇ ਆ ਡਿੱਗੇ ਨੇ ਤੇ ਨਕਰੋੜ ਚਾਜੂ ਰੋਡ ਜੋ ਹੈ ਇਹ ਬਲੌਕ ਹੋ ਗਿਆ ਹੈ, ਜਿਸ ਦੇ ਕਾਰਨ ਹੁਣ ਲੰਬਾ ਟ੍ਰੈਫਿਕ ਜਾਮ ਜਿਹੜਾ ਉਹ ਚੰਬਾ ਦੇ ਵਿੱਚ ਲੱਗਦਾ ਵੀ ਦਿਖਾਈ ਦੇ ਰਿਹਾ ਹੈ। ਤਾਂ ਇਸ ਸਭ ਦੇ ਦਰਮਿਆਨ ਇੱਕ ਬੇਹੱਦ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਹੈ। ਤਾਂ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਇੱਕ ਨੌਜਵਾਨ ਹੈ ਜਿਸ ਦੇ ਫਰੋਜ਼ੀ ਦੇ ਰੰਗ ਦਾ ਕੁੜਤਾ ਪਜਾਮਾ ਪਾਇਆ ਹੋਇਆ ਹੈ, ਗੁੱਜਰ ਸਮਾਜ ਦੇ ਨਾਲ ਸੰਬੰਧਿਤ ਹੈ। ਹੁਣ ਇਸ ਨੌਜਵਾਨ ਦੀ ਤਾਰੀਫ ਜਿਹੜੀ ਹੈ ਉਹ ਕਾਫੀ ਹੋ ਰਹੀ ਹੈ। ਇਸ ਨੌਜਵਾਨ ਦੇ ਵੱਲੋਂ ਲਗਾਤਾਰ ਉੱਥੇ ਆ ਰਹੇ ਸੈਲਾਨੀਆਂ ਦੀ ਮਦਦ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਦੇ ਵੱਲੋਂ ਸਿਰ ਦੇ ਉੱਤੇ ਮੋਟਰਸਾਈਕਲ ਰੱਖ ਕੇ ਜਿਹੜਾ ਹੈ ਉਹ ਮੋਟਰਸਾਈਕਲ ਪੱਥਰਾਂ ਦੇ ਉੱਤੋਂ ਪਾਰ ਕਰਵਾ ਕੇ ਦੂਸਰੇ ਪਾਸੇ ਖੜ੍ਹ ਕੇ ਨੌਜਵਾਨ ਨੂੰ ਜਿਹੜਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹ ਆਪਣੀ ਮੰਜ਼ਿਲ ਦੇ ਵੱਲ ਵਧਿਆ ਹੈ।